ਪੱਤਰਕਾਰ ਦੀਪਕ ਭੰਡਾਰੀ ਹਾਏ ਹਾਏ। ਹਾਏ ਹਾਏ ਹਾਏ। ਪੱਤਰਕਾਰ ਦੀਪਕ ਭੰਡਾਰੀ ਹਾਏ ਹਾਏ। ਹਾਏ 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 ਹਾਏ।
ਵੈਲਫੇਅਰ ਸੁਸਾਇਟੀ ਦਾ ਚੇਅਰਮੈਨ ਹੈ ਜੀ। ਦੇਖੋ ਜੀ, ਬੀਤੇ ਦਿਨੀਂ ਇੱਕ ਸੀਨੀਅਰ ਪੱਤਰਕਾਰ ਅੰਮ੍ਰਿਤਸਰ ਦੇ ਦੀਪਕ ਭੰਡਾਰੀ ਜੀ, ਉਹਨਾਂ ਕੋਲੋਂ ਨਸ਼ੀਲੀਆਂ ਗੋਲੀਆਂ ਭਾਰੀ ਮਾਤਰਾ ਵਿੱਚ ਬਰਾਮਦ ਹੋਈਆਂ। ਉਸ ਦੇ ਰੋਸ ਵਜੋਂ ਅੱਜ ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਹਰਪਾਲ ਸਿੰਘ ਭੰਗੂ, ਸਰਪ੍ਰਸਤ ਰੇਸ਼ਮ ਸਿੰਘ ਜੀ, ਜਨਰਲ ਸੈਕਟਰੀ ਸਰਵਣ ਸਿੰਘ ਰੰਧਾਵਾ ਜੀ ਦੀ ਅਗਵਾਈ ਹੇਠ ਇਹ ਪੁਤਲਾ ਸਾਡੇ ਚੌਂਕ 'ਚ ਫੂਕਿਆ ਗਿਆ ਜੀ। ਜੀ, ਇਹ ਪੱਤਰਕਾਰੀ ਦੀ ਆੜ ਵਿੱਚ ਪੱਤਰਕਾਰਾਂ ਨੂੰ ਬਦਨਾਮ ਕਰ ਰਹੇ। ਇਹ ਜਿਹੜੀਆਂ ਇਹੋ ਜਿਹੀਆਂ ਕਾਲੀਆਂ ਭੇਡਾਂ ਪੱਤਰਕਾਰੀ ਦੇ ਵਿੱਚ ਹੈਗੀਆਂ, ਜਿਹੜਾ ਆਪਣਾ ਨਜਾਇਜ਼ ਜਾਇਜ਼ ਕੰਮ ਕਰ ਰਹੀਆਂ ਆ, ਉਹ ਜਿਹੜੀ ਆ ਉਹਦੇ ਵਿੱਚ ਸਮੂਹ ਪੱਤਰਕਾਰਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਆ। ਦੇਖੋ ਜੀ, ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਨਸ਼ਿਆਂ ਵਿਰੁੱਧ ਯੁੱਧ, ਨਸ਼ਿਆਂ ਵਿਰੁੱਧ ਜੋ ਚਲਾਈ ਮੁਹਿੰਮ ਦੀ ਸ਼ਲਾਘਾ ਕਰਦਾ ਆ। ਉੱਥੇ ਮੈਂ ਭਗਵੰਤ ਮਾਨ ਸਰਕਾਰ ਤੋਂ, ਪੁਲਿਸ ਕਮਿਸ਼ਨਰ ਅੰਮ੍ਰਿਤਸਰ ਤੋਂ ਮੰਗ ਕਰਦਾ ਆ ਵੀ ਪੱਤਰਕਾਰ ਦੀਪਕ ਭੰਡਾਰੀ ਜੀ ਦੇ ਜਿੰਨੇ ਵੀ ਸੋਰਸ ਹੈਗੇ ਆ, ਜਿਨ੍ਹਾਂ ਦੀਆਂ ਉਹ ਆਪਣੇ ਚੈਨਲਾਂ ਤੇ ਹਸਪਤਾਲਾਂ ਦੇ ਡਾਕਟਰਾਂ ਦੀਆਂ ਇੰਟਰਵਿਊਜ਼ ਕਰਦੇ ਸੀ, ਉਹਨਾਂ ਦਾ ਵੀ ਜਿਹੜੀ ਕਿ ਨਿਰਪੱਖ ਜਾਂਚ ਕੀਤੀ ਜਾਵੇ, ਬਰੀਕੀ ਨਾਲ ਜਾਂਚ ਕੀਤੀ ਜਾਵੇ, ਤਾਂ ਜੋ ਸੱਚ ਜਿਹੜਾ ਆ ਲੋਕਾਂ ਦੇ ਸਾਹਮਣੇ ਆ ਸਕੇ। ਜੋ ਲੋਕ ਪੱਤਰਕਾਰੀ ਦੀ ਆੜ ਹੇਠ ਇਹ ਗੈਰ ਕਾਨੂੰਨੀ ਇਹ ਕੰਮ ਕਰਦੇ ਆ, ਨਸ਼ੀਲੀਆਂ ਗੋਲੀਆਂ ਵੇਚਣ ਦਾ ਕੰਮ ਕਰਦੇ ਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਭੰਗੂ, ਪ੍ਰਧਾਨ ਛੇਹਰਟਾ press welfare society, register Amritsar, Punjab. ਅੱਜ ਜੋ ਪੁਤਲਾ ਜੋ ਫੂਕਿਆ ਗਿਆ, ਉਹ ਇਸ ਤਰ੍ਹਾਂ ਕਿ ਵੇਖੋ, ਜਿੱਥੇ ਮਾਨਯੋਗ ਭਾਰਤ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੋਂ ਆਪਣੇ ਪੰਜਾਬ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ, ਡੀਜੀਪੀ ਪੰਜਾਬ ਵੱਲੋਂ ਜਿਹਦੇ ਨਸ਼ਿਆਂ ਨੂੰ ਲੈ ਕੇ ਯੁੱਧ ਜਿਹੜਾ ਛੇੜਿਆ ਗਿਆ ਵਾ ਤੇ ਪੂਰਾ ਸਹਿਯੋਗ ਮਿਲ ਰਿਹਾ। ਜਿਹੜੇ ਨਸ਼ੇ ਦਾ ਕੋਈ ਧੰਦਾ ਕਾਰੋਬਾਰ ਕਰ ਰਹੇ ਆ, ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਭੇਜਿਆ ਜਾ ਰਿਹਾ ਤੇ ਉਹਨਾਂ ਦੇ ਘਰ ਵੀ ਢਾਏ ਜਾ ਰਹੇ ਨੇ। ਤੇ ਅੱਜ ਇੱਕ ਬੜੀ ਬੜੀ ਮੰਦਭਾਗੀ ਇੱਕ ਘਟਨਾ ਵਾਪਰੀ ਆ, ਜਿਹੜਾ ਪੱਤਰਕਾਰ ਭਾਈਚਾਰਾ ਅੰਮ੍ਰਿਤਸਰ ਦੇ ਵਿੱਚ ਨਮੋਸ਼ੀ ਵਾਲੀ ਵੱਡੀ ਗੱਲ ਆ। ਉਹ ਅਸੀਂ ਇੱਕ ਸੀਨੀਅਰ ਪੱਤਰਕਾਰ ਸਾਡਾ ਦੀਪਕ ਭੰਡਾਰੀ ਭਰਾ ਸਾਡਾ, ਜਿਹਦੇ ਕੋਈ ਆਸ ਨਹੀਂ ਸੀ ਹੈਗੀ, ਜੋ ਅੱਜ ਇੱਕ ਕਲੰਕ ਲਾਤਾ ਉਸਨੇ ਪੱਤਰਕਾਰੀ ਦੇ ਆਪਣਾ ਪਵਿੱਤਰ ਪੇਸ਼ੇ ਨੂੰ, ਉਹ ਮੈਂ ਇਹਨੂੰ ਨਾ ਭੁੱਲਣ ਵਾਲਾ ਹੈ। ਵੇਖੋ, ਇਨਸਾਨ ਜਦੋਂ ਬੰਦੇ ਵਰਤੀਏ ਫੇਰ ਪਤਾ ਲੱਗਦਾ ਵਾ ਜੋ ਕੁਝ ਹੋਇਆ, ਜੋ ਉਹਦਾ ਪਰਚਾ ਦਰਜ ਹੋਇਆ ਕਿ ਇੱਕ ਦਵਾਈਆਂ ਵਾਲੀ ਜਿਹੜੀ ਕੰਪਨੀ ਚਲਾ ਰਿਹਾ ਸੀ। ਠੀਕ ਹੈ, ਕਾਰੋਬਾਰ ਕਰੋ, ਸਭ ਨੂੰ ਕਰਵਾ ਚਾੜਨਾ ਚਾਹੀਦਾ ਹੈ। ਉਸ ਦੀ ਆੜ ਦੇ ਵਿੱਚ ਨਸ਼ੀਲੀਆਂ ਗੋਲੀਆਂ ਦਾ ਜਿਹੜਾ ਧੰਦਾ ਗੈਰ ਕਾਨੂੰਨੀ ਜਿਹੜਾ ਵਾ ਹਸਪਤਾਲਾਂ ਦੇ ਵਿੱਚ ਜੋ ਸਾਹਮਣੇ ਆਇਆ, ਕੋਈ ਉਹਦੇ ਸਾਥੀਆਂ ਦੇ ਨਾਲ ਜੋ ਪਰਚਾ ਦਰਜ ਹੋਇਆ ਵਾ, ਬੜੀ ਮੰਦਭਾਗੀ ਗੱਲ ਆ, ਬੜੀ ਨਮੋਸ਼ੀ ਆ। ਅੰਮ੍ਰਿਤਸਰ 'ਚ ਸਮੂਹ ਪੱਤਰਕਾਰ ਭਾਈ ਕੋਈ ਬੋਲਣ ਨੂੰ ਤਿਆਰ ਨਹੀਂ ਸੀ। ਅੱਜ ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਨੇ, ਸਮੂਹ ਅਹੁਦੇਦਾਰਾਂ ਨੇ ਇੱਕ ਮੀਟਿੰਗ ਕੀਤੀ, ਨਹੀਂ, ਇਹ ਆਪਾਂ ਨੂੰ ਆਵਾਜ਼ ਚੁੱਕਣੀ ਚਾਹੀਦੀ ਆ। ਜਿਹੜੀਆਂ ਇਹੋ ਜਿਹੀਆਂ ਕਾਲੀਆਂ ਭੇਡਾਂ ਪੱਤਰਕਾਰੀ ਦੀ ਆੜ ਦੇ ਵਿੱਚ ਆਪਣਾ ਗੈਰ ਕਾਨੂੰਨੀ ਧੰਦਾ ਨਸ਼ੇ ਦਾ ਕਾਰੋਬਾਰ ਕਰ ਰਿਹਾ, ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਣਾ ਚਾਹੀਦਾ। ਤੇ ਮੈਂ ਡੀਜੀਪੀ ਪੰਜਾਬ ਸਰਕਾਰ ਭਗਵੰਤ ਮਾਨ ਮੁੱਖ ਮੰਤਰੀ ਜੀ ਅਤੇ ਕਮਿਸ਼ਨਰ ਸਾਹਿਬ ਆਪਣੇ ਅੰਮ੍ਰਿਤਸਰ ਜੀ ਨੂੰ ਵਿਸ਼ਵਾਸ ਦਿਵਾਉਣਾ ਵੀ ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਜਿਹੜੀ ਆ ਪੁਲਿਸ ਦੇ ਨਾਲ, ਸਰਕਾਰ ਦੇ ਨਾਲ ਖੜੀ ਆ। ਜਿਹੜਾ ਇਹੋ ਜਿਹਾ ਕੋਈ ਕਾਲੀਆਂ ਭੇਡਾਂ ਜਿਹੜੀਆਂ ਇਹੋ ਜਿਹੀਆਂ ਵੜੀਆਂ ਹੋਈਆਂ ਨੇ, ਜੇ ਕੋਈ ਕੰਮ ਕਰਦੀਆਂ ਨੇ ਗਲਤ, ਅਸੀਂ ਤੁਹਾਡਾ ਸਹਿਯੋਗ ਕਰਾਂਗੇ। ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਣ 'ਚ ਅਸੀਂ ਵੀ ਤੁਹਾਡੀ ਪੂਰੀ ਮਦਦ ਕਰਾਂਗੇ। ਅਸੀਂ ਚਾਹੁੰਦੇ ਹਾਂ ਇਹ ਦੀਪਕ ਭੰਡਾਰੀ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਬਾਕੀ ਇੱਕ ਗੱਲ ਹੋਰ ਦੱਸੀਏ, ਕਈ ਵੀਰਾਂ ਦੇ ਮੈਨੂੰ ਫੋਨ ਆਏ ਆ, ਹਸਪੀਟਲਾਂ ਦੇ ਵੀ ਆਏ ਆ, ਕਈ ਪ੍ਰਸ਼ਾਸਨ ਦੇ ਵੀ ਆਏ ਆ। ਇਹ ਕਹਿੰਦੇ ਬਹੁਤ ਬਲੈਕਮੇਲ ਕਰਦਾ ਸੀ। ਇਹਦਾ ਰੇਟ ਹੁੰਦਾ ਸੀ 5 ਲੱਖ ਤੋਂ ਸ਼ੁਰੂ ਹੁੰਦਾ ਹੁੰਦਾ ਸੀ, ਲੱਖ, 1.5 ਲੱਖ, 2 ਲੱਖ ਤੇ ਮੁੱਕ ਜਾਂਦਾ ਸੀ। ਕਈ ਇੱਕ ਵੀਰ ਦੇ ਹੋਰ ਫੋਨ ਆਇਆ, ਆਂਦਾ ਭਾਜੀ ਮੈਂ 4 ਲੱਖ ਰੁਪਈਆ ਇਸ ਬੰਦੇ ਨੂੰ ਅੱਜ ਤੋਂ 5 ਸਾਲ ਪਹਿਲਾਂ ਦਿੱਤਾ ਸੀ, ਇਹ ਬਲੈਕਮੇਲ ਕਰਨ ਆਇਆ ਸੀ ਕਿ ਉਹ ਨਾਂ ਨਹੀਂ ਲੈ ਸਕਦੇ, ਹਰੇਕ ਪਰਿਵਾਰ ਵਾਲੇ ਅਗਲੇ ਕਾਰੋਬਾਰ ਕਰ ਰਹੇ ਨੇ। ਤੇ ਸੋ ਐਡਾ ਤਗੜਾ ਇੱਕ ਦੇਖਣ ਨੂੰ ਸ਼ਰੀਫ ਬੰਦਾ ਲੱਗਦਾ ਸੀ, ਪਰ ਬੋਲਣ 'ਚ ਮੈਨੂੰ ਕੋਈ ਝਿਜਕ ਨਹੀਂ ਆ। ਖੱਫਣ ਬੰਨ੍ਹ ਕੇ ਤੁਰਿਆ ਵਾ। ਜੇ ਪ੍ਰਧਾਨ ਭਰਾਵਾਂ ਨੇ ਬਣਾਇਆ, ਜੇ ਪੱਤਰਕਾਰ ਕੋਈ ਗਲਤ ਕੰਮ ਕਰ ਰਿਹਾ ਤੇ ਉਹ ਆਪਣੀ ਸਜ਼ਾ ਭੁਗਤਣ ਲਈ ਤਿਆਰ ਹੋ। ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਪੱਤਰਕਾਰੀ ਦੇ ਪਵਿੱਤਰ ਪੇਸ਼ੇ ਨੂੰ ਬਦਨਾਮ ਨਹੀਂ ਹੋਣ ਦੇਵੇਗੀ। ਪੱਤਰਕਾਰ ਸਾਥੀਓ, ਬਿਲਕੁਲ ਜਾਂਚ ਦੀ ਮੰਗ ਕਰਦੇ ਆ ਸਰਕਾਰ ਕੋਲੋਂ ਵੀ ਜਿਹੜੇ ਇਹਨਾਂ ਦੀ ਇੱਕ ਪੂਰੀ ਜਾਂਚ ਕਰੋ। ਇੱਕ ਮੈਂ ਡੀਪੀਆਰਓ ਸਾਹਿਬ ਨੂੰ ਅਪੀਲ ਕਰਦਾ ਵੀ ਅੰਮ੍ਰਿਤਸਰ 'ਚ ਜਿਹੜੇ ਵੀ ਪੱਤਰਕਾਰ ਵੀਰ ਆਪਣੇ ਕੰਮ ਕਰ ਰਹੇ ਨੇ, ਉਹਨਾਂ ਦੀ ਡਿਟੇਲ ਹੋਣੀ ਬਹੁਤ ਜ਼ਰੂਰੀ ਆ। ਕੋਈ ਭਾਵੇਂ ਆਪਣਾ ਚੈਨਲ ਚਲਾ ਰਿਹਾ, ਆਰਆਈ ਨੰਬਰ ਨਾਲ ਜੁੜਿਆ, ਕੋਈ ਯੈਲੋ ਕਾਰਡ ਆ, ਉਹਦੀ ਲਿਸਟ ਕਰਾਓ, ਉਹਦੀ ਜਾਂਚ ਵੀ ਕਰਾਓ, ਇਹ ਬੰਦਾ ਕੀ ਕੰਮ ਕਰਦਾ, ਕਿੱਦਾਂ, ਭਾਵੇਂ ਮੈਂ ਕਿਉਂ ਨਾ ਹੋਵਾਂ। ਸੋ ਜਾਂਚ ਜ਼ਰੂਰੀ ਹੈ। ਜਿਹੜਾ ਨਸ਼ੇ ਦਾ ਜਿਹੜਾ ਇੱਕ ਕਲੰਕ ਲੱਗਾ ਵਾ, ਇਹ ਮੈਂ ਨਾ ਵੀ ਇਹ ਬਖਸ਼ਣ ਯੋਗ ਨਹੀਂ ਬੰਦਾ ਹੈਗਾ। ਇਸ ਕਰਕੇ ਤੇ ਕਾਰਵਾਈ ਜਿਹੜੇ, ਇੱਕ ਹੋਰ ਗੱਲ ਮੈਂ ਦੱਸਣਾ ਚਾਹੁੰਦਾ, ਲੰਬੀ ਗੱਲ ਹੋ ਜਾਣੀ ਆ। ਇਹ ਵੇਖੋ, ਹਸਪੀਟਲਾਂ ਦੀ ਸਭ ਤੋਂ ਵੱਧ ਇੰਟਰਵਿਊ ਕਰਦਾ ਸੀ। ਹੁਣੇ ਡਿਟੇਲ ਕੱਢ ਕੇ ਤੁਸੀਂ ਵੀ ਦੇ ਸਕਦੇ ਆਪਣੇ ਭਰਾ, ਫੇਸਬੁੱਕ ਇਹਦੀ ਖੋਲੋ, ਜਿਹੜੇ D4U channel ਜਿਹੜਾ ਚਲਾ ਰਿਹਾ ਸੀ, ਸਭ ਤੋਂ ਵੱਧ ਇੰਟਰਵਿਊਆਂ ਹਾਈਲਾਈਟ ਹਸਪੀਟਲ ਕਰਦੇ, ਉਹਨਾਂ ਦੀ ਵੀ ਜਾਂਚ ਹੋਵੇ ਕਿ ਉਹ ਕਿਉਂ ਹੋ ਰਹੀਆਂ ਸੀ, ਕੀ ਦਿੰਦੇ ਸੀ, ਕੀ ਕਰਦੇ ਸੀ। ਬਹੁਤ ਤਗੜਾ ਜਿਹੜਾ ਵਾ ਇਹ ਸਟਿੰਗ ਜਿਹੜਾ ਨਿਕਲਣਾ, ਤੇ ਮੈਨੂੰ ਵਿਸ਼ਵਾਸ ਆ ਮਾਨਯੋਗ ਪੁਲਿਸ ਕਮਿਸ਼ਨਰ ਜੀ ਤੇ ਵੀ ਇਹ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਨਗੇ ਤੇ ਇਹਦੇ ਸਖਤ ਤੋਂ ਸਖਤ ਸਜ਼ਾ ਹੋਵੇ ਇਹਨੂੰ।